ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਹਾਡਾ ਸਵਾਗਤ ਹੈ ਜੀ ਸਾਡੇ podcast zindagi de rang ਵਿੱਚ। ਅੱਜ ਅਸੀਂ ਤੁਹਾਡੇ ਲਈ ਇੱਕ ਅਹਿਮ ਵਿਸ਼ਾ ਲੈ ਕੇ ਆਏ ਹਾਂ। ਸਾਡਾ ਅੱਜ ਦਾ ਵਿਸ਼ਾ ਹੈ ਅ, ਜ਼ਿੰਦਗੀ ਦੇ ਵਿੱਚ ਸਬਰ ਤੇ ਸੰਤੁਸ਼ਟੀ ਦੀ ਮਹੱਤਤਾ, ਕਿਉਂਕਿ ਹਰ ਇੱਕ ਦੀ ਜ਼ਿੰਦਗੀ ਇੱਕ ਇਮਤਿਹਾਨ ਹੈ ਤੇ ਜਿਹੜਾ ਵੀ ਇਨਸਾਨ ਇਹਦੇ ਵਿੱਚ ਸਬਰ ਤੇ ਸੰਤੁਸ਼ਟੀ ਨਾਲ ਚੱਲਦਾ, ਉਹ ਜ਼ਿੰਦਗੀ ਦੇ ਵਿੱਚ ਅਸਲ ਖੁਸ਼ੀ ਨੂੰ ਲੱਭ ਲੈਂਦਾ ਹੈ।
ਹਾਂਜੀ, ਬਿਨਾਂ ਸਬਰ ਤੇ ਸੰਤੁਸ਼ਟੀ ਤੋਂ ਤਾਂ ਜ਼ਿੰਦਗੀ ਬਿਲਕੁਲ ਖਾਲੀ ਹੋ ਜਾਂਦੀ ਹੈ, ਕਿਉਂਕਿ ਜਦੋਂ ਸਾਨੂੰ ਸਬਰ ਨਹੀਂ ਹੁੰਦਾ ਤਾਂ ਸਾਡੀ ਜ਼ਿੰਦਗੀ ਚਿੰਤਾਵਾਂ ਨਾਲ ਭਰ ਜਾਂਦੀ ਹੈ, ਕਿਉਂਕਿ ਅਸੀਂ ਹੋਰ ਚੀਜ਼ਾਂ ਲੱਭੀ ਜਾਂਦੇ ਹਾਂ, ਲੱਭੀ ਜਾਂਦੇ ਹਾਂ, ਸਬਰ ਤਾਂ ਕਿਤੇ ਆਉਂਦਾ ਹੀ ਨਹੀਂ ਹੈਗਾ।
ਹਾਂਜੀ। ਜੀ। ਹਾਂਜੀ।
ਜੇ ਬੰਦੇ ਕੋਲ ਸਬਰ ਆ ਤਾਂ ਇਨਸਾਨ ਰਾਤ ਨੂੰ ਵੀ ਆਰਾਮ ਨਾਲ ਸੌਂ ਸਕਦਾ, ਸਵੇਰੇ ਵੀ ਆਰਾਮ ਨਾਲ ਉੱਠ ਸਕਦਾ।
ਹਮ,
ਭੱਜਣ ਨਾਲ ਤਾਂ ਕੁਛ ਬਣਦਾ ਨਹੀਂ ਹੈਗਾ, ਮਨ ਨੂੰ ਭਜਾ ਲਓ ਚਾਹੇ ਆਪਣੇ ਕੁਛ ਵੀ ਕਰ ਲਓ, ਤੇ ਸਬਰ ਨਾਲ ਰਹਾਂਗੇ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਂਤੀ ਆਉਂਦੀ ਹੈ।
ਹਮ,
ਸੰਤੁਸ਼ਟੀ ਨਾਲ ਰਹਾਂਗੇ ਤਾਂ ਇਨਸਾਨ ਬਾਹਰਲੀਆਂ ਚੀਜ਼ਾਂ ਵੱਲ ਝਾਕਦਾ ਨਹੀਂ ਹੈਗਾ ਤੇ ਉਹਦੇ ਵਿੱਚ ਮਤਲਬ ਕਿ ਇੰਨਾ ਗ੍ਰਸਤ ਨਹੀਂ ਹੁੰਦਾ ਹੈਗਾ, ਤੇ ਸੰਤੁਸ਼ਟੀ ਨਾਲ ਜ਼ਿੰਦਗੀ ਬੜੀ ਸੋਹਣੀ ਬਣ ਜਾਂਦੀ ਹੈ।
ਹਮ, ਹਮ, ਹਮ,
ਹਾਂਜੀ, ਪੁਰਾਣੇ ਸਮਿਆਂ ਦੇ ਵਿੱਚ ਆਪਣੇ ਕੋਲ ਇੱਕ ਜੁੱਤੀ ਹੁੰਦੀ ਸੀ, ਉਹ ਜੁੱਤੀ ਜਿੰਨਾ ਚਿਰ ਟੁੱਟਦੀ ਨਹੀਂ ਸੀ, ਉਦੋਂ ਬਾਅਦ ਉਦੋਂ ਪਹਿਲਾਂ ਦੂਜੀ ਨਹੀਂ ਸੀ ਜੋ ਮਿਲਦੀ ਹੁੰਦੀ।
ਹਾਂਜੀ। ਨਹੀਂ ਸੀ ਲਈਦੀ, ਹਾਂਜੀ।
ਤੇ ਹੁਣ ਤਾਂ ਬੱਚਿਆਂ ਦੇ ਜਿਹੜੇ ਕੱਪੜੇ ਨੇ ਉਹਨਾਂ ਨਾਲ ਕਬੜ ਭਰੇ ਪਏ ਨੇ, ਪਰ ਫਿਰ ਵੀ ਸੰਤੁਸ਼ਟੀ ਨਹੀਂ ਹੈ। ਪੁਰਾਣੇ ਸਮੇਂ ਵਿੱਚ ਜਦੋਂ ਸੂਟ ਲੈ ਕੇ ਦਿੰਦੇ ਸੀ ਨਾ ਘਰ ਦੇ ਨਵਾਂ, ਤਾਂ ਇੰਨੀ ਖੁਸ਼ੀ ਹੁੰਦੀ ਸੀ ਉਹਦੀ ਵੀ ਮਤਲਬ ਕਿ ਵੀ ਇਉਂ ਲੱਗਦਾ ਸੀ ਵੀ ਅਸੀਂ ਦੁਨੀਆ ਦੇ ਵਿੱਚ ਸਭ ਤੋਂ ਅਮੀਰ ਹਾਂ, ਕਿਉਂਕਿ ਸੰਤੁਸ਼ਟੀ ਸੀ ਤੇ ਸਬਰ ਸੀ।
ਹਾਂਜੀ। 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 ਹਮ,
ਪਹਿਲਿਆਂ ਸਮਿਆਂ ਦੇ ਵਿੱਚ ਆਰਥਿਕਤਾ ਤਾਂ ਬਹੁਤ ਮਾੜੀ ਸੀ, ਕਿਉਂਕਿ ਵਪਾਰਕ ਫਸਲਾਂ ਤਾਂ ਬਹੁਤ ਘੱਟ ਹੁੰਦੀਆਂ ਸੀਗੀਆਂ, ਮੱਕੀਆਂ, ਕਪਾਹਾਂ, ਗੰਨਾ ਹੁੰਦਾ ਸੀਗਾ।
ਹਮ,
ਥੋੜ੍ਹੀ ਬਹੁਤੀ ਜੇ ਆਪਦੇ ਖਾਣ ਪੀਣ ਤੋਂ ਬਚ ਜਾਂਦੀ ਸੀ ਤਾਂ ਇਹਦੇ ਨਾਲ ਕਿੰਨੇ ਕੁ ਗੁਜ਼ਾਰੇ ਹੁੰਦੇ ਸੀ।
ਹਮ, ਹਮ,
ਤਾਂ ਪਰ ਸਬਰ ਸੀ, ਸੰਤੁਸ਼ਟੀ ਸੀ, ਉਹਦੇ ਵਿੱਚ ਹੀ ਅਸੀਂ ਖੁਸ਼ ਰਹਿੰਦੇ ਸੀ।
ਹਮ, ਹਾਂਜੀ, ਇਹ ਤਾਂ ਹੈ ਹੀ ਆ। ਪੁਰਾਣੇ ਸਮਿਆਂ ਦੀ ਆਪਾਂ ਗੱਲ ਕਰੀਏ ਤੇ ਹੁਣ ਦੇ ਸਮਿਆਂ ਦੀ ਗੱਲ ਕਰੀਏ ਤਾਂ ਪੁਰਾਣੇ ਸਮਿਆਂ ਦੇ ਵਿੱਚ ਆਮਦਨੀ ਵੀ ਬਹੁਤ ਘੱਟ ਸੀਗੀ ਤੇ ਆਪਾਂ ਲੋੜਾਂ ਵੀ ਉਹਦੇ ਮੁਤਾਬਕ ਹੀ ਉਹਨਾਂ ਨੇ ਰੱਖੀਆਂ ਸੀਗੀਆਂ।
ਹਾਂਜੀ। ਹੂੰ।
ਜੇ ਆਪਣੀ ਆਮਦਨ ਘੱਟ ਆ ਤੇ ਆਪਾਂ ਫਜ਼ੂਲ ਖਰਚਾ ਕਰਨ ਤੋਂ ਵੀ ਝਿਜਕਦੇ ਸੀਗੇ, ਵੀ ਸਾਨੂੰ ਪਤਾ ਸੀ ਵੀ ਸਾਡੀ ਇੰਨੀ ਆਮਦਨ ਆ ਤੇ ਅਸੀਂ ਇਹਦੇ ਵਿੱਚ ਹੀ ਸਾਰਨਾ ਆ, ਹਨਾ।
ਹੂੰ। ਹੂੰ।
ਕਿਉਂਕਿ ਉਦੋਂ ਲੋਕਾਂ ਦੇ ਕੋਲ ਸਬਰ ਸੰਤੋਖ ਸੀਗਾ, ਉਹ ਥੋੜ੍ਹੀ ਆਮਦਨੀ ਦੇ ਵਿੱਚ ਵੀ ਉਹਨਾਂ ਦੇ ਕੋਲ ਸਬਰ ਸੀਗਾ, ਸੰਤੁਸ਼ਟੀ ਮਿਲਦੀ ਸੀ ਉਹਨਾਂ ਦੇ ਮਨ ਨੂੰ ਵੀ ਸਾ- ਅਸੀਂ ਇਹਦੇ ਵਿੱਚ ਖੁਸ਼ ਹਾਂ।
ਹੂੰ। ਹਾਂਜੀ। ਹਾਂਜੀ।
ਜੇ ਜੇ ਸਾ- ਸਾਡੇ ਵਿੱਚ ਸਬਰ ਆ ਤਾਂ ਫਿਰ ਅਸੀਂ ਖੁਸ਼ ਵੀ ਰਹਿ ਸਕਦੇ ਹਾਂ, ਤੇ ਜੇ ਸਾਡੇ ਕੋਲ ਸਬਰ ਨਹੀਂ ਤਾਂ ਸਾਨੂੰ ਕਿਤੇ ਵੀ ਲੱਭਿਆ ਲਭਾਇਆ ਖੁਸ਼ੀ ਨਹੀਂ ਮਿਲਣੀ ਹੈਗੀ।
ਹਾਂਜੀ। ਨਹੀਂ ਮਿਲਦੀ।
ਤੇ ਜਿੱਦਾਂ ਹੁਣ ਅੱਜ ਕੱਲ੍ਹ ਦੇ ਆਪਾਂ ਗੱਲ ਕਰਦੇ ਹਾਂ ਨੌਜਵਾਨਾਂ ਦੀ ਜਾਂ ਹਨਾ ਯੰਗ ਜਨਰੇਸ਼ਨ ਦੀ, ਆਪਣੇ ਕੋਲ ਤਾਂ ਆਪਾਂ ਇੱਕ ਇੱਕ ਮਤਲਬ ਜੁੱਤੀ ਨਾਲ, ਇੱਕ ਇੱਕ ਸੂਟ ਦੇ ਨਾਲ ਵੀ ਆਪਾਂ ਉਹ ਸਮਾਂ ਹੰਢਾਇਆ ਆ, ਹਨਾ, ਵੀ ਆਪਾਂ ਸਾਰਦੇ ਸੀਗੇ ਤਾਂ ਆਪਾਂ ਨੂੰ ਖੁਸ਼ੀ ਹੁੰਦੀ ਸੀਗੀ ਵੀ ਚਲੋ ਸਾਡੇ ਕੋਲ ਜੋ ਵੀ ਹੈਗਾ ਅਸੀਂ ਉਹਦੇ ਨਾਲ ਹੀ ਖੁਸ਼ ਹਾਂ।
ਹੂੰ। ਹਾਂਜੀ ਹਾਂਜੀ। ਹਾਂਜੀ। ਹੂੰ ਹੂੰ।
ਤੇ ਅੱਜ ਕੱਲ੍ਹ ਤਾਂ ਬੱਚਿਆਂ ਦੇ ਕੋਲ ਜੇ ਜੋਬ ਵਧੀਆ ਆ ਤੇ ਉਹ ਚਾਹੁੰਦੇ ਆ ਵੀ ਸਾਡੇ ਕੋਲ ਹੋਰ ਵੀ ਵਧੀਆ ਜੋਬ ਹੋਵੇ, ਹਨਾ, ਵੀ ਉਸ ਜੋਬ ਨੂੰ ਛੱਡ ਕੇ ਉਹ ਹੋਰ ਵੀ ਅੱਗੇ ਵਾਲੀ ਦੇ ਮਗਰ ਭੱਜਦੇ ਆ।
ਹੂੰ ਹੂੰ ਹੂੰ।
ਤੇ ਜੇ ਉਹਨਾਂ ਦੇ ਕੋਲ ਅੱਜ ਵਧੀਆ ਗੱਡੀ ਆ ਕਹਿ ਲਓ, ਉਹ ਕਹਿੰਦੇ ਵੀ ਸਾਡੇ ਕੋਲ ਇਹ ਗੱਡੀ ਜਿਹੜੀ ਆ ਸਾਡੇ ਤੋਂ ਇਸ ਤੋਂ ਵੀ ਵਧੀਆ ਹੋਵੇ ਗੱਡੀ, ਹਨਾ।
ਹੂੰ ਹੂੰ।
ਇੱਦਾਂ ਬੱਚਿਆਂ ਨੇ ਜਿੱਦਾਂ ਆਪਣੀ ਭੁੱਖ ਵਧਾਈ ਹੋਈ ਆ।
ਹੂੰ ਹੂੰ।
ਇਕੱਲੇ ਬੱਚਿਆਂ ਨੇ ਨਹੀਂ, ਪੂਰੀ ਦੁਨੀਆ ਦਾ ਹੀ ਤਕਰੀਬਨ ਇਹ ਹਾਲ ਆ। ਸਬਰ ਸੰਤੋਖ ਜਿਹੜਾ ਉਹ ਅਸੀਂ ਕਰਨਾ ਛੱਡ ਦਿੱਤਾ ਆ।
ਹੂੰ।
ਸਬਰ ਸੰਤੋਖ ਕਰਾਂਗੇ ਤਾਂ ਸਾਨੂੰ ਸਾਰਾ ਕੁਛ ਹੀ ਮਿਲ ਜਾਣਾ ਆ।
ਹਾਂਜੀ। ਇਹ ਸਬਰ ਸੰਤੋਖ ਅਸੀਂ ਆਪਣੇ ਬੱਚਿਆਂ ਨੂੰ ਵਿਰਾਸਤ 'ਚ ਦਿੰਦੇ ਹਾਂ।
ਹੂੰ।
ਜੇ ਮਾਪੇ ਉਸ ਤਰ੍ਹਾਂ ਦੇ ਹੋਣਗੇ ਤਾਂ ਬੱਚੇ ਵੀ ਉਸ ਤਰ੍ਹਾਂ ਦੇ ਹੋਣਗੇ, ਕਿਉਂਕਿ ਮਾਪਿਆਂ ਨੂੰ ਦੇਖ ਦੇਖ ਕੇ ਬੱਚੇ ਉਹੀ ਕੁਛ ਸਿੱਖਦੇ ਨੇ।
ਹੂੰ। ਹੂੰ।
ਜਦੋਂ ਅਸੀਂ ਇਹਨਾਂ ਚੀਜ਼ਾਂ ਦੇ ਮਗਰ ਭੱਜਦੇ ਹਾਂ ਤਾਂ ਸਾਡੇ ਬੱਚੇ ਉਹਨੂੰ ਦੇਖ ਕੇ ਉਸੇ ਤਰ੍ਹਾਂ ਉਹ ਵੀ ਭੱਜਣਗੇ।
ਹਾਂਜੀ। ਹੂੰ।
ਹੁਣ ਦੇਖੋ ਉਦਾਹਰਨ ਦੇ ਤੌਰ ਤੇ, ਜਿਹਨੇ ਸੰਤੁਸ਼ਟ ਰਹਿਣਾ ਉਹਨੇ ਥੋੜ੍ਹੇ ਚੋਂ ਸੰਤੁਸ਼ਟ ਰਹਿਣਾ, ਜਿਹਨੇ ਸੰਤੁਸ਼ਟ ਨਹੀਂ ਰਹਿਣਾ ਉਹਨੇ ਬਹੁਤੇ ਚੋਂ।
ਹੂੰ। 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 ਹੂੰ।
ਇੱਕ ਗਲਾਸ ਆ, ਅੱਧਾ ਗਲਾਸ ਦੁੱਧ ਦਾ ਭਰਿਆ ਹੋਇਆ, ਦੋ ਬੰਦਿਆਂ ਨੂੰ ਫੜਾ ਦਿਓ ਅੱਧਾ ਅੱਧਾ ਗਲਾਸ।
ਹੂੰ। ਹਾਂਜੀ। ਹਾਂਜੀ। ਹਾਂਜੀ।
ਇੱਕ ਤਾਂ ਇਨਸਾਨ ਆ ਜਿਹੜਾ ਉਹਨੇ ਅੱਧੇ ਗਲਾਸ ਨੂੰ ਭਰੇ ਨੂੰ ਦੇਖ ਕੇ ਖੁਸ਼ ਹੋ ਜਾਣਾ ਵੀ ਅੱਧਾ ਗਲਾਸ ਭਰਿਆ ਹੋਇਆ ਮੈਨੂੰ ਮੇਰੇ ਕੋਲ ਦੁੱਧ ਦਾ।
ਹਾਂਜੀ।
ਜਿਹੜਾ ਦੂਜਾ ਇਨਸਾਨ ਆ ਬੇਸਬਰ ਆ, ਉਹਨੇ ਕਹਿਣਾ, ਉਹਨੇ ਦੇਖ ਕੇ ਹੋਣਾ ਅੱਧਾ ਗਲਾਸ ਖਾਲੀ ਆ।
ਹੂੰ।
ਇਹਦਾ ਮਤਲਬ ਇਹ ਆ ਸਾਡੇ ਦੇਖਣ ਦਾ ਨਜ਼ਰੀਆ, ਨਜ਼ਰੀਏ ਨਾਲ ਹੀ ਅਸੀਂ ਖੁਸ਼ ਰਹਿੰਦੇ ਹਾਂ, ਨਜ਼ਰੀਏ ਨਾਲ ਹੀ ਅਸੀਂ ਦੁਖੀ ਹੋ ਜਾਂਦੇ ਹਾਂ ਦੂਜਿਆਂ ਨੂੰ।
ਹੂੰ। ਹਾਂਜੀ।
ਇੱਕ ਦੂਜੀ ਗੱਲ ਇਹ ਆ ਵੀ ਮੁਕਾਬਲਾ ਅਸੀਂ ਬਹੁਤ ਕਰਦੇ ਹਾਂ, ਦੂਜਿਆਂ ਕੋਲ ਇਹ ਚੀਜ਼ ਕਾਹਤੇ, ਸਾਡੇ ਕੋਲ ਕਿਉਂ ਨਹੀਂ?
ਹਾਂਜੀ। ਹਾਂਜੀ।
ਜਿਹੜੀ ਚੀਜ਼ ਸਾਡੇ ਕੋਲ ਹੋ ਸਕਦਾ ਉਹਨਾਂ ਕੋਲ ਨਾ ਹੋਵੇ, ਤੇ ਉਹਦੀ ਤਾਂ ਸਾਨੂੰ ਕੋਈ ਸ਼ੁਕਰਾਨਾ ਨਹੀਂ, ਕੋਈ ਸ਼ੁਕਰ ਨਹੀਂ, ਕੁਛ ਨਹੀਂ ਹੈਗਾ।
ਹੂੰ। ਹੂੰ।
ਸਿਰਫ ਇਹੀ ਆ ਵੀ ਉਹ ਚੀਜ਼ ਸਾਡੇ ਕੋਲ ਵੀ ਹੋਵੇ।
ਹੂੰ।
ਇੰਨੀ ਬੇਸਬਰੀ ਸਾਡੇ ਵਿੱਚ ਵੱਧ ਗਈ ਆ।
ਹਾਂਜੀ ਹਾਂਜੀ। ਉਹ ਹੀ ਵੀ ਜਿੱਥੇ ਸਬਰ ਸੰਤੋਖ ਆ, ਮਹਾਰਾਜ ਵੀ ਕਹਿੰਦੇ ਵੀ ਉੱਥੇ ਸਭ ਕੁਛ ਹੀ ਆ।
ਹਾਂਜੀ।
ਗੁਰਬਾਣੀ ਦੇ ਵਿੱਚ ਵੀ ਆਇਆ ਵੀ ਜਿਹਦੇ ਕੋਲ ਸਬਰ ਆ ਉਹੀ ਰਾਜਾ ਆ, ਉਹ ਦੁਨੀਆ ਤੇ ਰਾਜ ਕਰ ਸਕਦਾ।
ਹਾਂਜੀ। ਹਾਂਜੀ।
ਜਿਹੜਾ ਸਬਰ ਆ ਇਹ ਸਾਨੂੰ ਮਤਲਬ ਗੁੱਸੇ ਦੇ ਗੁੱਸੇ ਨੂੰ ਆਪਾਂ ਸਹਿਣ ਵੀ ਕਰ ਸਕਦੇ ਜੇ ਸਬਰ ਆ ਤਾਂ।
ਸ ਹਮ,
ਕਈ ਵਾਰੀ ਆਪਾਂ ਨੂੰ ਕੋਈ ਬੰਦਾ ਕੋਈ ਗੱਲ ਕਹਿ ਦਿੰਦਾ ਆ, ਆਪਾਂ ਉਹਨੂੰ ਪਲਟ ਕੇ ਜਵਾਬ ਨਹੀਂ ਦਿੰਦੇ।
ਹਮ,
ਉਹਦਾ ਕਾਰਨ ਕੀ ਆ ਵੀ ਆਪਾਂ ਕਿਉਂ ਨਹੀਂ ਦਿੰਦੇ? ਕਿਉਂਕਿ ਸਾਡੇ ਕੋਲ ਸਬਰ ਆ, ਅਸੀਂ ਤਾਂ ਨਹੀਂ ਦਿੰਦੇ।
ਹਮ, ਹਮ,
ਅਸੀਂ ਵਿੱਚੋਂ ਭਾਵੇਂ ਦੁਖੀ ਹੁੰਦੇ ਹਾਂ ਅਗਲੇ ਦੀ ਕਹੀ ਹੋਈ ਗੱਲ ਦੇ ਨਾਲ, ਪਰ ਅਸੀਂ ਉਹਨੂੰ ਜਵਾਬ ਨਹੀਂ ਦੇਣਾ ਚਾਹੁੰਦੇ, ਕਿਉਂਕਿ ਸਾਡੇ ਸਾਨੂੰ ਮਹਾਰਾਜ ਨੇ ਸਬਰ ਦਿੱਤਾ ਆ।
ਹਮ, ਹਮ, ਹਮ,
ਅਸੀਂ ਉਸ ਉਹਦੇ ਅਕਾਲ ਪੁਰਖ ਦੇ ਭਾਣੇ 'ਚ ਚੱਲਣਾ ਜਾਣਦੇ ਹਾਂ।
ਹਮ, ਹਮ,
ਵੀ ਜੇ ਅਸੀਂ ਸਬਰ ਕਰਾਂਗੇ ਸਾਡਾ ਗੁੱਸਾ ਵੀ ਸ਼ਾਂਤ ਹੋ ਜਾਣਾ।
ਹਾਂਜੀ।
ਗੁੱਸਾ ਹੁੰਦਾ ਘੜੀ ਦੋ ਘੜੀ ਦਾ, ਤੇ ਜਿਹੜਾ ਘੜੀ ਦੋ ਘੜੀ ਦਾ ਗੁੱਸਾ ਉਹ ਸਾਰਾ ਕੁਛ ਵਹਾ ਕੇ ਲੈ ਜਾਂਦਾ।
ਹਾਂਜੀ। ਹਾਂਜੀ।
ਜੇ ਆਪਾਂ ਇੱਕ ਦੂਸਰੇ ਨੂੰ ਗੁੱਸੇ ਦੇ ਵਿੱਚ ਬੋਲਾਂਗੇ, ਕਵਾਂਗੇ ਕੁਛ ਵੀ, ਹਨਾ, ਗੁੱਸੇ 'ਚ ਬਹੁਤ ਕੁਛ ਵੱਧ ਘੱਟ ਬੋਲਿਆ ਜਾਂਦਾ ਆ।
ਹਾਂਜੀ। ਹਾਂਜੀ।
ਪਰ ਜੇ ਅਸੀਂ ਘੜੀ ਦੀ ਘੜੀ ਸਬਰ ਕਰ ਲਾਂਗੇ ਜਾਂ ਇੱਧਰ ਉੱਧਰ ਥੋੜ੍ਹਾ ਟਾਲ ਲਾਂਗੇ ਆਪਣੇ ਗੁੱਸੇ ਨੂੰ, ਤੇ ਸਾਡਾ ਉਹ ਸਾਰਾ ਕੁਛ ਜਿਹੜੀ ਜ਼ਿੰਦਗੀ ਚੱਲਦੀ ਆ ਨਾ, ਉਹ ਸਹੀ ਤਰੀਕੇ ਦੇ ਨਾਲ ਚੱਲੀ ਜਾਣੀ।
ਹਮ, ਹਮ,
ਨਹੀਂ ਤਾਂ ਜੇ ਅਸੀਂ ਆਪਣਾ ਸਬਰ ਖੋ ਦੇਵਾਂਗੇ, ਸਬਰ ਸਾਡਾ ਮਤਲਬ ਨਹੀਂ ਹੈਗਾ, ਸਾਡੇ 'ਚ ਸਬਰ ਨਹੀਂ ਹੈਗਾ, ਤਾਂ ਉਹ ਸਬਰ ਨਾ ਹੋਣ ਦੇ ਕਰਕੇ ਲੜਾਈ ਵੱਧ ਜਾਂਦੀ, ਸਾਡੇ ਕਈ ਰਿਸ਼ਤੇ ਜਿਹੜੇ ਉਹ ਟੁੱਟ ਜਾਂਦੇ ਆ।
ਹਮ, ਹਮ, ਹਮ।
ਸਬਰ ਨਾ ਕਰਨ ਨਾਲ ਤਾਂ ਸਾਡੇ ਨਾਲ ਬਹੁਤ ਵੱਡੇ ਵੱਡੀਆਂ ਐਸੀਆਂ ਗਲਤੀਆਂ ਹੋ ਜਾਂਦੀਆਂ ਨੇ ਜਿਹੜੀਆਂ ਕਦੇ ਸੁਧਰ ਹੀ ਨਹੀਂ ਸਕਦੀਆਂ ਹੈਗੀਆਂ। ਉਹਨਾਂ ਨੇ ਸੁਧਰਨਾ ਹੀ ਨਹੀਂ ਹੈਗਾ, ਕਿਉਂਕਿ ਅਸੀਂ ਸਬਰ ਦੇ ਵਿੱਚ ਜਦੋਂ ਤੁਸੀਂ ਦੱਸਿਆ ਨਾ ਵੀ ਗੁੱਸਾ ਕਰਦੇ ਹਾਂ, ਜਦੋਂ ਆਪਣੇ ਵਿੱਚ ਬੇਸਬਰੀ ਹੋ ਜਾਂਦੀ ਆ, ਆਪਾਂ ਇੱਕਦਮ ਸਬਰ ਨੂੰ ਪਰੇ ਰੱਖ ਕੇ ਗੁੱਸੇ ਦੇ ਵਿੱਚ ਆ ਕੇ ਅਗਲੇ ਦਾ ਪਲਟ ਕੇ ਜਵਾਬ ਚਾਹੇ ਕਿਸੇ ਚੀਜ਼ ਨਾਲ, ਚਾਹੇ ਮੂੰਹ ਨਾਲ ਹੀ ਦਿੰਦੇ ਹਾਂ, ਬੋਲ ਕੇ ਹੀ ਦਿੰਦੇ ਹਾਂ। ਕਈ ਵਾਰ ਇੰਨੀ ਤਿੱਖੀ ਗੱਲ ਕਹਿ ਦਿੰਦੇ ਹਾਂ ਵੀ ਜ਼ਿੰਦਗੀ ਭਰ ਸਾਨੂੰ ਮਿਲਣ ਨਹੀਂ ਦਿੰਦੀ। ਜੇ ਸਾਡੇ ਵਿੱਚ ਸਬਰ ਹੋਵੇ, ਆਪਾਂ ਦੋ ਮਿੰਟ ਲਈ ਵੇਟ ਕਰੀਏ, ਫਿਰ ਦੇਖੀਏ ਵੀ ਇਹਦਾ ਕੀ ਜਵਾਬ ਦੇਣਾ। ਅਸੀਂ ਉਹਦਾ ਕੋਈ ਸੌਖਾ ਜਿਹਾ ਵੀ ਦੇ ਸਕਦੇ ਹਾਂ ਜਵਾਬ, ਜਾਂ ਕਿਸੇ ਤਰ੍ਹਾਂ ਚੁੱਪ ਵੀ ਰਹਿ ਸਕਦੇ ਹਾਂ, ਜਿਹਦੇ ਨਾਲ ਸਾਡੇ ਅਸੀਂ ਉਸ ਚੀਜ਼ ਤੋਂ ਬਚ ਸਕਦੇ ਹਾਂ। ਪਰ ਜਦੋਂ ਸਾਡੇ ਵਿੱਚ ਸਬਰ ਨਹੀਂ ਹੁੰਦਾ, ਉਹ ਚੀਜ਼ਾਂ ਨੂੰ ਉਥਲ ਪੁਥਲ ਕਰਨਾ, ਕਹਿੰਦੇ ਤੂਫਾਨ, ਗੁੱਸਾ ਇੱਕ ਤੂਫਾਨ ਵਾਂਗੂ ਹੁੰਦਾ ਜਿਹੜਾ ਕਿ ਸਾਡੇ ਬੇਸਬਰੀ ਕਾਰਨ ਆਉਂਦਾ। ਇਹ ਸਭ ਕੁਝ ਵਹਾ ਕੇ ਲੈ ਜਾਂਦਾ, ਮਗਰੋਂ ਤਾਂ ਫਿਰ ਕੁਛ ਨਹੀਂ ਬਚਦਾ ਹੈਗਾ, ਚਾਹੇ ਉਸ ਤੋਂ ਬਾਅਦ ਕੋਈ ਬੰਦਾ ਸ਼ਾਂਤ ਰਹੇ ਜਾਂ ਨਾ ਰਹੇ। ਜਦੋਂ ਆਪਣੇ ਰਿਸ਼ਤੇ ਟੁੱਟ ਗਏ ਜਾਂ ਆਪਣਾ ਕੋਈ ਹੋਰ ਨੁਕਸਾਨ ਹੋ ਗਿਆ, ਕਈ ਵਾਰ ਤਾਂ ਲੋਕ ਇੰਨੇ ਬੇਸਬਰੇ ਹੋ ਜਾਂਦੇ ਨੇ ਵੀ ਉਸ ਦੇ ਵਿੱਚ ਸਬਰ ਤੋਂ ਕੰਮ ਨਹੀਂ ਲੈਂਦੇ, ਇੱਕ ਦੂਜੇ ਨੂੰ ਮਾਰ ਵੀ ਦਿੰਦੇ, ਗੋਲੀਆਂ ਤੱਕ ਮਾਰ ਦਿੰਦੇ ਨੇ। ਇਹ ਇੱਕ ਸਾਡਾ ਸਬਰ ਦਾ ਹੀ ਕਾਰਨ ਹੁੰਦਾ। ਅਸੀਂ ਸਬਰ ਨਹੀਂ ਕਰਦੇ ਹੈਗੇ, ਦੋ ਮਿੰਟ ਲਈ ਸੋਚਦੇ ਨਹੀਂ ਹੈਗੇ। ਜੇ ਸੋਚੀਏ ਤੇ ਸਬਰ ਕਰੀਏ ਤਾਂ ਆਪਣੇ ਬਹੁਤ ਸਮੱਸਿਆਵਾਂ ਆਪਣੇ ਆਪ ਹੀ ਹੱਲ ਹੋ ਜਾਂਦੀਆਂ ਨੇ।
ਹਾਂਜੀ, ਜੇ ਹੁਣ ਆਪਾਂ ਨੂੰ ਜੇ ਸਬਰ ਆ, ਸਬਰ ਜਿਹੜਾ ਉਹ ਸਾਨੂੰ ਸ਼ਾਂਤੀ ਦਿੰਦਾ ਆ, ਸਾਡੇ ਗੁੱਸੇ ਨੂੰ ਸ਼ਾਂਤ ਕਰਦਾ ਆ, ਸਾਡੇ ਰਿਸ਼ਤੇ ਵੀ ਬਚਾ ਕੇ ਰੱਖਦਾ ਆ। ਜਿਹੜੀ ਸੰਤੁਸ਼ਟੀ ਆ, ਇਹ ਸਾਨੂੰ ਮਤਲਬ ਸਾਨੂੰ ਲਾਲਚ ਤੋਂ ਬਚਾਉਂਦੀ ਆ। ਕਈ ਵਾਰੀ ਸਾਡੇ ਕੋਲ ਸਾਰਾ ਕੁਛ ਹੁੰਦਾ ਆ, ਹੋਣ ਦੇ ਬਾਵਜੂਦ ਵੀ ਇਨਸਾਨ ਦਾ ਮਨ ਜਿਹੜਾ ਅਸੰਤੁਸ਼ਟ ਹੀ ਰਹਿੰਦਾ ਆ। ਉਹਨੂੰ ਹੋਰ ਵੀ ਭਟਕਣਾ ਹੁੰਦੀ ਆ ਵੀ ਉਸ ਇਨਸਾਨ ਦੇ ਕੋਲ ਆਹ ਚੀਜ਼ ਹੈਗੀ ਆ, ਹਾਏ ਮੇਰੇ ਕੋਲ ਕਿਉਂ ਨਹੀਂ ਹੈਗੀ, ਹਨਾ। ਸਾਡਾ ਮਨ ਜਿਹੜਾ ਲਾਲਚ ਦੇ ਵਿੱਚ ਆ ਜਾਂਦਾ ਆ, ਤੇ ਉਹ ਜਦੋਂ ਸਾਡੇ ਮਨ 'ਚ ਲਾਲਚ ਪੈਦਾ ਹੋ ਜਾਂਦਾ, ਅਸੀਂ ਅਸੰਤੁਸ਼ਟ ਹੋ ਜਾਂਦੇ ਆ। ਸਾਡੀ ਜਿਹੜੀ ਸੰਤੁਸ਼ਟੀ ਆ ਉਹ ਕਿਤੇ ਗੁਆਚ ਹੀ ਜਾਂਦੀ ਆ। ਵੀ ਸਾਨੂੰ ਜਿਹੜੇ ਤਾਂ ਲੋਕੀ ਸ਼ੋਅ ਆਫ ਕਰਦੇ ਆ, ਉਹਨਾਂ ਤੋਂ ਬਚਣਾ ਚਾਹੀਦਾ ਆ, ਉਹਨਾਂ ਦੇ ਮਗਰ ਨਹੀਂ ਲੱਗਣਾ ਚਾਹੀਦਾ, ਤੇ ਸਾਨੂੰ ਆਪਣੇ ਦਿਲ ਤੇ ਦਿਮਾਗ ਤੋਂ ਕੰਮ ਲੈਣਾ ਚਾਹੀਦਾ ਆ। ਜੇ ਅਸੀਂ ਆਪਣੇ ਦਿਲ ਦਿਮਾਗ ਤੋਂ ਕੰਮ ਲਵਾਂਗੇ, ਸਬਰ ਵੀ ਰੱਖਾਂਗੇ, ਸੰਤੁਸ਼ਟ ਵੀ ਹੋਵਾਂਗੇ, ਜੋ ਸਾਨੂੰ ਮਾਲਕ ਨੇ ਦਿੱਤਾ ਆ ਸਾਨੂੰ ਉਹਦੇ ਨਾਲ ਸੰਤੁਸ਼ਟ ਹੋਣਾ ਚਾਹੀਦਾ ਆ। ਇਹ ਸਾਨੂੰ ਆਪਣੇ ਵਿੱਚ ਗਹਿਣੇ ਭਰ ਲੈਣਾ ਚਾਹੀਦਾ ਵੀ ਅਸੀਂ ਸੰਤੁਸ਼ਟ ਰਹਿਣਾ ਆ, ਕਿਸੇ ਵੱਲ ਦੇਖ ਕੇ ਅਸੀਂ ਆਪਣਾ ਘਰ ਦਾ ਉਜਾੜਾ ਨਹੀਂ ਕਰਨਾ ਹੈਗਾ।
ਹਾਂਜੀ, ਸਬਰ ਸੰਤੁਸ਼ਟੀ ਦੀਆਂ ਤਾਂ ਉਦਾਹਰਨਾਂ ਬਹੁਤ ਮਿਲਦੀਆਂ ਨੇ। ਜਿਨ੍ਹਾਂ ਲੋਕਾਂ ਨੇ ਸਬਰ ਕੀਤਾ, ਜਿਨ੍ਹਾਂ ਨੇ ਸੰਤੁਸ਼ਟੀ ਨਾਲ ਜ਼ਿੰਦਗੀ ਨਿਭਾਈ ਹੈ, ਬਹੁਤ ਸੌਖੇ ਰਹੇ ਆ। ਪਰ ਇਹਦੇ ਮੁਕਾਬਲੇ ਤੇ ਜਿਨ੍ਹਾਂ ਲੋਕਾਂ ਨੇ ਸਬਰ ਤੋਂ ਕੰਮ ਨਹੀਂ ਲਿਆ, ਸੰਤੁਸ਼ਟ ਨਹੀਂ ਹੋਇਆ, ਆਪਣੇ ਕੋਲ ਜੋ ਕੁਛ ਸੀ ਉਹਦੇ ਨਾਲ ਸੰਤੁਸ਼ਟ ਨਹੀਂ ਹੋਏ, ਉਹਨਾਂ ਨੇ ਬਹੁਤ ਵੱਡੇ ਵੱਡੇ ਦੁੱਖ ਦੇਖੇ ਨੇ, ਕਿਉਂਕਿ ਉਹਨਾਂ ਦੇ ਦੁੱਖ ਆਪ ਸਹੇੜੇ ਹੋਏ ਸੀ। ਕਈ ਵਾਰ ਤਾਂ ਬੰਦਾ ਇਹ ਕਈ ਮੈਂ ਐਸੇ ਲੋਕ ਵੀ ਦੇਖੇ ਨੇ ਆਪਣੀ ਜ਼ਿੰਦਗੀ 'ਚ ਜਿਹੜੇ ਆਪਣੀ ਜ਼ਿੰਦਗੀ 'ਚ ਪੂਰੀ ਤਰ੍ਹਾਂ ਪੈਸੇ ਪੱਖੋਂ ਪੂਰੇ ਸੀਗੇ, ਜਿਨ੍ਹਾਂ ਨੂੰ ਦੇਖ ਕੇ ਆਪਾਂ ਕਹਿ ਦਿੰਦੇ ਹਾਂ ਵੀ ਇਹ ਤਾਂ ਬਹੁਤ ਮੌਜਾਂ ਕਰਦਾ, ਪਰ ਉਹਨਾਂ ਨੇ ਆਤਮ ਹੱਤਿਆ ਕੀਤੀ ਆ। ਸੱਚੀ ਗੱਲ ਹੋਈ ਆ। ਤਾਂ ਇਹਦੇ ਨਾਲ ਪਤਾ ਕੀ ਹੁੰਦਾ, ਜਿਹੜਾ ਸਾਡੇ ਕੋਲ ਆ, ਹੋ ਸਕਦਾ ਦੂਜਿਆਂ ਕੋਲ ਇਹ ਨਾ ਹੋਵੇ। ਸਬਰ ਇੱਕ ਇਹੋ ਜਿਹੀ ਚੀਜ਼ ਹੈ, ਕਹਿੰਦੀ ਇੱਕ ਬੰਦਾ ਤੁਰਿਆ ਜਾਂਦਾ, ਉਹਦੇ ਪੈਰ ਨੰਗੇ ਆ, ਉਹ ਰੱਬ ਨੂੰ ਗਾਲਾਂ ਕੱਢਦਾ ਵੀ ਤੂੰ ਮੈਨੂੰ ਜੁੱਤੀ ਨਹੀਂ ਦਿੱਤੀ, ਮੇਰੇ ਪੈਰ ਮੱਚਦੇ ਆ ਸੜਕ ਤੇ।
ਜਦੋਂ ਅੱਗੇ ਜਾਂਦਾ ਤੇ ਇੱਕ ਮੰਗਤਾ ਬੈਠਾ, ਉਹਦੇ ਪੈਰ ਹੀ ਹੈ ਨਹੀਂ।
ਹੂੰ ਹੂੰ
ਤਾਂ ਉਹਨੇ ਜਦੋਂ ਦੇਖੇ ਪੈਰ ਨਹੀਂ, ਉੱਥੇ ਹੀ ਉਹਨੇ ਸ਼ੁਕਰਾਨਾ ਕੀਤਾ ਵਾਹਿਗੁਰੂ ਦਾ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਮੈਨੂੰ ਸਬਰ ਦੇ, ਘੱਟ ਤੋਂ ਘੱਟ ਮੇਰੇ ਕੋਲ ਪੈਰ ਤਾਂ ਹੈਗੇ ਆ, ਇਹ ਤਾਂ ਇਹਦੇ ਪੈਰ ਵੀ ਹੈ ਨੀ ਗੇ।
ਹੂੰ ਹੂੰ। ਪੈਰ ਹੈਗੇ ਆ, ਹਾਂਜੀ। ਹੂੰ ਹੂੰ
ਇਹ ਆਪਾਂ ਜਦੋਂ ਛੋਟਿਆਂ ਲੋਕਾਂ ਨੂੰ ਦੇਖਦੇ ਹਾਂ ਜਾਂ ਕਿਸੇ ਤਰ੍ਹਾਂ ਆਪਦੇ ਤੋਂ ਘੱਟ ਵਾਲਿਆਂ ਨੂੰ ਦੇਖਦੇ ਹਾਂ ਤਾਂ ਸਬਰ ਤੇ ਸੰਤੁਸ਼ਟੀ ਆਪਣੇ ਆਪ ਆ ਜਾਂਦੀ ਹੈ।
ਹੂੰ
ਪਰ ਸਾਡਾ ਪਹਿਲੇ ਦਿਨ ਤੋਂ ਇਹੀ ਨਜ਼ਰੀਆ ਬਣ ਗਿਆ ਵੀ ਆਪ ਤੋਂ ਉੱਚੇ ਨੂੰ ਦੇਖੋ, ਤਰੱਕੀ ਕਰਦੇ ਨੂੰ ਦੇਖੋ, ਉਹਦੇ ਵਰਗਾ ਬਣੋ। ਉਹਦੇ ਵਰਗਾ ਆਪਾਂ ਨਹੀਂ ਬਣ ਸਕਦੇ ਹੈਗੇ, ਕਿਉਂਕਿ ਸਮਾਂ ਤੇ ਮੌਕਾ ਨਹੀਂ ਮਿਲਦਾ ਹੈਗਾ ਕਈਆਂ ਨੂੰ।
ਹੂੰ ਹੂੰ
ਤਾਂ ਉਦੋਂ ਅਸੀਂ ਇਸ ਚੀਜ਼ ਦਾ ਬਹੁਤ ਵੱਡਾ ਖਮਿਆਜਾ ਭੁਗਤਦੇ ਹਾਂ, ਜਿਹੜੀਆਂ ਅਸੀਂ ਇਹੋ ਜਿਹੀਆਂ ਗਲਤ ਪ੍ਰਵਿਰਤੀਆਂ ਪਾਲੀਆਂ ਹੋਈਆਂ ਨੇ।
ਹੂੰ,
ਜਦੋਂ ਅਸੀਂ ਆਪਾਂ ਇਹ ਕੰਮ ਕਰਦੇ ਹਾਂ ਤਾਂ ਸਾਡੇ ਬੱਚੇ ਵੀ ਸਾਨੂੰ ਦੇਖਦੇ ਆ, ਉਹ ਵੀ ਉਹੋ ਜਿਹੇ ਬਣ ਜਾਂਦੇ ਆ।
ਹਾਂਜੀ।
ਅਸੀਂ ਆਪਦੇ ਕੱਲਿਆਂ ਦਾ ਨਹੀਂ ਖਰਾਬ ਕਰਦੇ ਹੈਗੇ, ਅਸੀਂ ਆਪਣੇ ਪੀੜ੍ਹੀਆਂ ਨੂੰ ਖਰਾਬ ਕਰ ਦਿੰਦੇ ਹਾਂ।
ਹੂੰ। ਹਾਂਜੀ, ਇਹ ਤਾਂ ਹੈ। ਜਿੱਦਾਂ ਹੁਣ ਗੁਰਬਾਣੀ ਦੇ ਵਿੱਚ ਵੀ ਦੱਸਦੇ ਆ, ਮੈਂ ਕਥਾ ਸੁਣਦੀ ਸੀਗੀ ਅੱਜ ਹੀ, ਉਹਦੇ ਵਿੱਚ ਸੰਤ ਮਸਕੀਨ ਸਿੰਘ ਜੀ ਦੱਸਦੇ ਸੀ, ਕਹਿੰਦੇ ਵੀ ਜਿੱਦਾਂ ਆਪਾਂ ਆਪਾਂ ਸਬਰ ਦੀ ਗੱਲ ਉਹ ਵੀ ਦੱਸਦੇ ਸੀ ਵੀ ਜਦੋਂ ਆਪਾਂ ਕੋਈ ਵੀ ਬੀਜ ਬੀਜਦੇ ਹਾਂ, ਅਸੀਂ ਕਾਹਲੇ ਪੈ ਜਾਂਦੇ ਹਾਂ ਵੀ ਸਾਨੂੰ ਇਹ ਅੱਜ ਅਸੀਂ ਆਹ ਬੀਜ ਬੀਜਿਆ ਆ, ਸਾਨੂੰ ਇਹਦਾ ਨਾ ਫਲ ਵੀ ਅੱਜ ਹੀ ਮਿਲ ਜਵੇ।
ਹਾਂਜੀ। ਹੂੰ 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 ਹੂੰ
ਪਰ ਆਪਾਂ ਨੂੰ ਇੱਦਾਂ ਮਿਲਦਾ ਨਹੀਂ।
ਹੂੰ
ਮੰਨ ਲਓ ਆਪਾਂ ਕਣਕ ਹੀ ਅੱਜ ਬੀਜੀ ਆ, ਆਪਾਂ ਕਹਿੰਦੇ ਅਗਲੇ ਦਿਨ ਹੀ ਉਹਨੂੰ ਕਣਕ ਪੈ ਜਾਵੇ ਤੇ ਸਾਡੇ ਘਰਾਂ 'ਚ ਆ ਜਾਵੇ।
ਹੂੰ ਹੂੰ
ਜੇ ਅਸੀਂ ਕੋਈ ਫਰੂਟ ਦਾ ਬੂਟਾ ਲਾਉਂਦੇ, ਮੰਨ ਲਓ ਅੰਬ ਦਾ ਜਾਂ ਅੰਗੂਰ ਦਾ ਵੀ ਲਾਉਂਦੇ ਆ, ਅਸੀਂ ਫਿਰ ਇਹ ਸੋਚਦੇ ਹਾਂ ਵੀ ਇਹ ਸਾਨੂੰ ਕੱਲ੍ਹ ਨੂੰ ਹੀ ਫਲ ਦੇਣ ਲੱਗ ਜਾਵੇ।
ਹੂੰ ਹੂੰ ਹੂੰ
ਪਰ ਨਹੀਂ, ਕਹਿੰਦੇ ਕੱਲ੍ਹ ਨੂੰ ਉਹਨੇ ਫਲ ਆਪਾਂ ਨੂੰ ਨਹੀਂ ਦੇਣਾ, ਉਹਨੇ ਜਦੋਂ ਸਮਾਂ ਆਇਆ ਹਨਾ, ਉਹਨੇ ਆਪਾਂ ਨੂੰ ਉਦੋਂ ਫਲ ਦੇਣਾ ਆ।
ਹਾਂਜੀ।
ਸਾਨੂੰ ਉਹਦੇ ਵਾਸਤੇ ਸਬਰ ਰੱਖਣਾ ਜ਼ਰੂਰੀ ਆ।
ਹੂੰ
ਜੇ ਅਸੀਂ ਸਬਰ ਰੱਖਾਂਗੇ, ਉਹ ਅੱਜ ਆਪਾਂ ਬੀਜ ਬੀਜਿਆ ਆ, ਉਹ ਕੁਛ ਸਮਾਂ ਪਾ ਕੇ ਬੂਟਾ ਬਣੂਗਾ, ਕੁਛ ਸਮਾਂ ਪਾ ਕੇ ਉੱਤੇ ਫੁੱਲ ਆਉਣਗੇ, ਕੁਛ ਸਮਾਂ ਪਾ ਕੇ ਫੇਰ ਉਹ ਸਾਨੂੰ ਫਲ ਦਊਗਾ।
ਹੂੰ ਹਾਂਜੀ।
ਇੱਦਾਂ ਹੀ ਸਾਡੇ ਸਬਰ ਦਾ ਆ ਵੀ ਸਾ- ਜੇ ਅਸੀਂ ਸਬਰ ਰੱਖਾਂਗੇ ਤਾਂ ਅਸੀਂ ਜ਼ਿੰਦਗੀ ਦੇ ਵਿੱਚ ਸਾਰਾ ਕੁਛ ਹਾਸਲ ਕਰ ਲੈਂਦੇ ਹਾਂ।
ਹਾਂਜੀ। ਹਾਂਜੀ।
ਜੇ ਸਬਰ ਆ ਤਾਂ ਸਾਰਾ ਕੁਛ ਹੀ ਆ।
ਹੂੰ
ਜੇ ਅਸੀਂ ਸਬਰ ਆਪਣਾ ਖੋਹ ਦਿੰਦੇ ਹਾਂ ਤੇ ਸਾਡੇ ਹੱਥ ਪੱਲੇ ਕੁਛ ਵੀ ਨਹੀਂ ਆਉਂਦਾ।
ਹਾਂਜੀ।
ਤੇ ਕਈ ਵਾਰੀ ਇੱਦਾਂ ਦੇਖੇ ਜਿਹੜੇ ਆਪਾਂ ਲੋਕ ਜਿਹੜੇ ਝੁੱਗੀਆਂ ਦੇ ਵਿੱਚ ਵੀ ਰਹਿੰਦੇ ਆ ਨਾ, ਉਹ ਇੰਨੇ ਖੁਸ਼ ਹੁੰਦੇ ਆ, ਉਹ ਆਪਣਾ ਬੜਾ ਖੁਸ਼ੀ-ਖੁਸ਼ੀ ਜ਼ਿੰਦਗੀ ਨੂੰ ਜਿਉਂਦੇ ਆ, ਜਿੱਦਾਂ ਉਹਨਾਂ ਨੂੰ ਉਹਨਾਂ ਨੂੰ ਮਹਾਰਾਜ ਸਬਰ ਦਿੰਦਾ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਜਿਹੜੇ ਕਈ ਇੰਨੇ ਅਮੀਰ ਹੁੰਦੇ ਆ, ਉਹਨਾਂ ਨੂੰ ਮਤਲਬ ਮਖਮਲੀ ਬਿਸਤਰਿਆਂ ਤੇ ਵੀ ਨੀਂਦ ਨਹੀਂ ਆਉਂਦੀ, ਕਿਉਂਕਿ ਉਹਨਾਂ ਦਾ ਮਨ ਬੇਚੈਨ ਹੁੰਦਾ, ਉਹਨਾਂ ਨੂੰ ਸੰਤੁਸ਼ਟੀ ਨਹੀਂ ਹੁੰਦੀ, ਉਹ ਖੁਸ਼ ਨਹੀਂ ਹੁੰਦੇ।
ਹੂੰ ਹਾਂਜੀ। ਹਾਂਜੀ। ਹਾਂਜੀ।
ਉਹਨਾਂ ਕੋਲ ਇੰਨਾ ਹੋਣ ਦੇ ਬਾਵਜੂਦ ਵੀ ਉਹ ਉਹਨਾਂ ਦੀ ਜਿੱਦਾਂ ਭੜਕਣਾ ਹੁੰਦੀ ਵੀ ਸਾ- ਉਹ- ਉਹਦੇ ਕੋਲ ਵੱਧ ਆ, ਉਹ ਮੇਰੇ ਕੋਲ ਕਿਉਂ ਨਹੀਂ, ਮੇਰੇ ਕੋਲ ਵੀ ਹੋਰ ਆ ਜਾਵੇ।
ਹੂੰ ਹਾਂਜੀ।
ਇੱਦਾਂ ਉਹ ਭਟਕਣਾ ਜਿਹੜੀ ਵਧਾਉਂਦੀ, ਜਿਹੜੀ ਸੰਤੁਸ਼ਟੀ ਆ ਨਾ, ਇਹ ਲਾਲਚ ਨੂੰ ਪੈਦਾ ਕਰ ਦਿੰਦੀ ਆ ਬੰਦੇ ਦੇ ਵਿੱਚ।
ਹਾਂਜੀ। ਲਾਲਚ ਸਾਰਿਆਂ ਤੋਂ ਬੁਰੀ ਗੱਲ ਆ।
ਹਾਂਜੀ।
ਲਾਲਚ ਦੇ ਵਿੱਚ ਆ ਕੇ ਬੰਦਾ ਜਿਹੜਾ ਮੇਰੇ ਕੋਲ ਆ ਉਹ ਤਾਂ ਮੇਰੇ ਕੋਲ ਹੈਗਾ ਹੀ ਆ, ਜਿਹੜਾ ਦੂਜਾ ਉਹਦਾ ਵੀ ਖੋਹਣਾ।
ਹਾਂ। ਹਾਂਜੀ।
ਦੂਜੇ ਦਾ ਖੋਹਣ ਦੇ ਚੱਕਰ ਦੇ ਵਿੱਚ ਆਪ ਦਾ ਵੀ ਦੂਜੇ ਦਾ ਵੀ ਨੁਕਸਾਨ ਕਰਦਾ, ਦੂਜੇ ਤਾਂ ਚਾਹੇ ਹੋਵੇ ਚਾਹੇ ਨਾ ਹੋਵੇ, ਪਰ ਆਪ ਦਾ ਜ਼ਰੂਰ ਨੁਕਸਾਨ ਕਰ ਲੈਂਦਾ, ਕਿਉਂਕਿ ਲਾਲਚੀ ਇਨਸਾਨ ਆ ਜਿਹੜਾ ਉਹਦਾ ਢਿੱਡ ਭਰਦਾ ਹੀ ਨਹੀਂ ਹੈਗਾ।
ਹਾਂਜੀ।
ਦੇਖੋ ਜਦੋਂ ਕਹਿੰਦੇ ਵੀ ਸਬਰ ਦਾ ਅੰਤ ਨਹੀਂ ਕਈਆਂ ਵਿੱਚ, ਤੇ ਬੇਸਬਰਿਆਂ ਦਾ ਵੀ ਅੰਤ ਹੈ ਨਹੀਂ, ਕਿਉਂਕਿ ਨੀਤ ਢਿੱਡ ਭਰ ਜਾਂਦਾ ਪਰ ਨੀਤ ਨਹੀਂ ਰੱਜਦੀ, ਨੀਤ ਦਾ ਕੋਈ ਇਲਾਜ ਨਹੀਂ ਹੈਗਾ।
ਹਾਂਜੀ।
ਉਹ ਅਸਲ ਵਿੱਚ ਸਬਰ ਦਾ ਹੀ ਇਲਾਜ ਨਹੀਂ ਹੈਗਾ ਕੋਈ। ਇਹਦਾ ਮਤਲਬ ਇਹੀ ਆ ਵੀ ਸਬਰ ਦਾ ਕੋਈ ਇਲਾਜ ਨਹੀਂ ਹੈਗਾ।
ਹਮ,
ਆਪਾਂ ਇੱਕ ਰੁਪਈਏ ਨੂੰ ਵੀ ਰੁਪਈਆ ਮੰਨਦੇ ਹਾਂ, ਸੌ ਨੂੰ, ਦਸ ਹਜ਼ਾਰ ਨੂੰ, ਲੱਖ, ਬਿਲੀਅਨ, ਮਿਲੀਅਨ, ਟ੍ਰਿਲੀਅਨ ਨੂੰ ਵੀ ਮੰਨਦੇ ਹਾਂ, ਮਤਲਬ ਕਿ ਬਈ ਪੈਸੇ ਨਹੀਂ। ਪਰ ਸੋਚੋ ਜੇ ਸਾਡੇ ਕੋਲ ਦਸ ਲੱਖ ਹੈਗਾ, ਉਹਦਾ ਕੀ ਆਸਰਾ, ਤੇ ਵੀਹ ਲੱਖ, ਪੰਜਾਹ ਲੱਖ ਜਾਂ ਜਿੰਨਾ ਵੀ ਹੈਗਾ, ਉਹਦੇ ਨਾਲ ਆਪਾਂ ਨੂੰ ਕਿੰਨੀ ਕੁ ਸੰਤੁਸ਼ਟੀ ਹੈ। ਰਾਤ ਨੂੰ ਤਾਂ ਆਪਾਂ ਉਹੀ ਜਿਹੜੇ ਦੋ ਰੋਟੀਆਂ ਖਾ ਕੇ ਤੇ ਮੰਜੇ ਤੇ ਪੈਣਾ।
ਹਮ,
ਚਲੋ ਉਹਦੇ ਨਾਲ ਜੇ ਅਸੀਂ ਉਹ ਪੈਸਾ ਸਹੀ ਤਰੀਕੇ ਨਾਲ ਬਣਾਇਆ ਹੋਇਆ, ਇੰਨਾ ਪੈਸਾ ਸਹੀ ਤਰੀਕੇ ਤਾਂ ਆਉਂਦਾ ਨਹੀਂ ਹੈਗਾ। ਜੇ ਅਸੀਂ ਸਹੀ ਤਰੀਕੇ ਨਾਲ ਆਪਣੀ ਕਮਾਈ ਕਰਾਂਗੇ, ਉਹਨੂੰ ਆਪਾਂ ਖਾਵਾਂਗੇ, ਉਹਦਾ ਸਬਰ ਵੀ ਆਊ, ਸੰਤੁਸ਼ਟੀ ਵੀ ਹੋਊ ਤੇ ਸਾਨੂੰ ਨੀਂਦ ਵੀ ਰੱਜ ਕੇ ਆਊਗੀ।
ਹਾਂਜੀ, ਇਹ ਤਾਂ ਹੈ ਹੀ ਆ। ਮੇਨ ਗੱਲ ਤਾਂ ਬਸ ਇਹੀ ਆ ਵੀ ਸਬਰ ਜਿਹੜਾ ਆ, ਸਬਰ ਕਰੋ, ਸਬਰ ਕਰਨਾ ਸਿੱਖੋ ਤੇ ਸਬਰ ਦੇ ਕਰਕੇ ਉਹਦਾ ਸ਼ੁਕਰਾਨਾ ਕਰਨਾ ਸਿੱਖੋ।
ਹਮ
ਮਾਲਕ ਨੇ ਜਿੱਥੇ ਵੀ ਰੱਖਿਆ ਸਾਨੂੰ ਵਧੀਆ ਰੱਖਿਆ ਆ। ਕਈਆਂ ਕੋਲ ਤੇ ਮਤਲਬ ਹੁਣ ਆ ਪਿੱਛੇ ਜਿਹੇ ਜਦੋਂ ਕਰੋਨਾ ਦਾ ਕਿੰਨਾ ਚੱਲਿਆ ਸੀ ਨਾ, ਉਦੋਂ ਦੇਖ ਲਓ ਵੀ ਆਕਸੀਜਨ ਦੀ ਕਿੰਨੀ ਹੈ ਨਾ ਹੋ ਗਈ ਸੀਗੀ ਘਾਟ, ਕਿ ਸਿਲੰਡਰ ਨਹੀਂ ਸੀ ਮਿਲਦੇ ਆਕਸੀਜਨ ਦੇ।
ਹਾਂਜੀ ਹਾਂਜੀ। ਹਮ
ਤੇ ਫਿਰ ਉਹ ਆਪਾਂ ਨੂੰ ਉਦੋਂ ਯਾਦ ਆਉਂਦਾ ਸੀ ਵੀ ਅਸੀਂ ਜਦੋਂ ਤਾਂ ਆਪਾਂ ਹੁਣ ਤੰਦਰੁਸਤ ਹਾਂ, ਆਪਾਂ ਖੁੱਲ੍ਹੀ ਹਵਾ ਦੇ ਵਿੱਚ ਕਿੰਨੇ ਸਾਹ ਲੈਂਦੇ ਹਾਂ।
ਹਾਂਜੀ।
ਮਾਲਕ ਨੇ ਸਾਨੂੰ ਮਤਲਬ ਵੀ ਅਣਗਿਣਤ ਸਾਹ ਦਿੱਤੇ ਆ, ਅਸੀਂ ਆਕਸੀਜਨ ਬਾਹਰੋਂ ਕਿੰਨੀ ਪ੍ਰਾਪਤ ਕਰਦੇ ਹਾਂ।
ਹਮ
ਉਸ ਸਮੇਂ ਸਾਨੂੰ ਇਹਨਾਂ ਗੱਲਾਂ ਦਾ ਅਹਿਸਾਸ ਹੋਇਆ ਸੀ ਵੀ ਵਾਹਿਗੁਰੂ ਨੇ ਸਾਨੂੰ ਬਹੁਤ ਕੁਛ ਦਿੱਤਾ ਆ। ਅਸੀਂ ਸ਼ੁਕਰਾਨਾ ਕਰਨ ਦੀ ਬਜਾਏ ਉਹਦੇ ਨਾਲ ਗਿਲੇ ਸ਼ਿਕਵੇ ਕਰਦੇ ਰਹਿੰਦੇ ਹਾਂ।
ਹਮ
ਜੇ ਉਹ ਸਾਨੂੰ ਸੌ ਚੀਜ਼ ਦਿੰਦਾ ਆ, ਜੇ ਇੱਕ ਚੀਜ਼ ਬਦਲੇ ਸਾਨੂੰ ਨਹੀਂ ਵੀ ਦਿੰਦਾ ਇੱਕ ਚੀਜ਼, ਤੇ ਅਸੀਂ ਉਹਦੇ ਲਈ ਉਹਦੇ ਨਾਲ ਗਿਲੇ ਸ਼ਿਕਵੇ ਕਰਦੇ ਹਾਂ ਵੀ ਤੂੰ ਸਾਡੀ ਸਾਨੂੰ ਆਹ ਚੀਜ਼ ਨਹੀਂ ਦਿੱਤੀ, ਤੂੰ ਸਾਡੀ ਆਹ ਇੱਛਾ ਨਹੀਂ ਪੂਰੀ ਕੀਤੀ, ਹੈ ਨਾ।
ਹਮ ਹਮ
ਤੇ ਜਦ ਕਿ ਸਾਨੂੰ ਉਹਦਾ ਦਿੱਤਾ ਸਭ ਕੁਛ ਆ।
ਹਮ
ਆਪਾਂ ਬਹੁਤ ਲੋਕਾਂ ਦੇ ਨਾਲੋਂ ਬਹੁਤ ਵਧੀਆ ਥਾਂ ਤੇ ਆ, ਆਪਣੇ ਘਰ ਪੈਰ ਚੱਲਦੇ ਆ, ਆਪਾਂ ਨੂੰ ਮਹਾਰਾਜ ਨੇ ਸਾਰੇ ਅੰਗ ਦਿੱਤੇ, ਸਲਾਮਤ ਦਿੱਤੇ ਆ ਨਾ।
ਹਮ
ਤੇ ਸਾਨੂੰ ਹਰ ਇੱਕ ਚੀਜ਼ ਲਈ ਉਹਦਾ ਸ਼ੁਕਰਾਨਾ ਕਰਨਾ ਚਾਹੀਦਾ ਆ।
ਹਾਂਜੀ।
ਜੇ ਆਪਾਂ ਆਪਣੇ 'ਚ ਸਬਰ ਆ, ਆਪਾਂ ਤਾਂ ਹੀ ਸ਼ੁਕਰਾਨਾ ਕਰ ਸਕਦੇ ਆ।
ਹਾਂਜੀ।
ਜੇ ਸਬਰ ਨਹੀਂ ਤਾਂ ਸਾਨੂੰ ਸ਼ੁਕਰਾਨਾ ਕਰਨ ਦੀ ਵੀ ਉਹ ਇਜਾਜ਼ਤ ਨਹੀਂ ਦਿੰਦਾ ਹੈਗਾ।
ਨਹੀਂ, ਕਰ ਹੀ ਨਹੀਂ ਹੁੰਦਾ ਸ਼ੁਕਰਾਨਾ। ਜਦੋਂ ਸਾਡੇ ਵਿੱਚ ਬੇਸਬਰੀ ਆ ਜਾਂਦੀ ਹੈ, ਸਾਨੂੰ ਸਬਰ ਨਹੀਂ ਆਉਂਦਾ।
ਹੂੰ
ਜਿਹਨੂੰ ਸੌ ਰੁਪਈਏ ਨਾਲ ਸਬਰ ਨਹੀਂ ਆਇਆ, ਉਹਨੂੰ ਹਜ਼ਾਰ ਨਾਲ ਬਹੁਤਾ ਆਊਗਾ, ਹਜ਼ਾਰ ਨਾਲ ਨਹੀਂ ਆਇਆ ਤਾਂ ਦਸ ਹਜ਼ਾਰ ਨਾਲ ਬਹੁਤਾ ਆਊਗਾ।
ਹੂੰ
ਸਬਰ ਤਾਂ ਜੇ ਆਉਣਾ ਤਾਂ ਬਿਨਾਂ ਪੈਸੇ ਤੋਂ, ਬਿਨਾਂ ਸਭ ਕਾਸੇ ਤੋਂ ਆ ਜਾਣਾ। ਲੋਕੀ ਅੱਧੇ ਭੁੱਖੇ ਵੀ ਸੌਂ ਜਾਂਦੇ, ਭੁੱਖੇ ਵੀ ਸੌਂ ਜਾਂਦੇ, ਪਰ ਸਬਰ ਨਾਲ। ਉਦੋਂ ਉਦੋਂ ਸਾਡੇ ਕੋਲ ਕੁਛ ਵੀ ਨਹੀਂ ਹੁੰਦਾ ਪਰ ਸਬਰ ਨਾਲ। ਗੁਰੂ ਸਾਹਿਬ ਨੇ ਤਾਂ ਆਪ ਕਿਹਾ ਵੀ ਰਾਤ ਨੂੰ ਭਾਂਡੇ ਮੂਧੇ ਮਾਰਦੇ, ਸਵੇਰ ਨੂੰ ਆਪੇ ਦੇਊਗਾ। ਏਦੂੰ ਵੱਡੀ ਮਿਸਾਲ ਹੋਰ ਕਿੱਥੇ ਮਿਲੂ ਸਬਰ ਦੀ? ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਇਹੀ ਤਾਂ ਸਮਝਾਇਆ, ਸਬਰ ਕਰੋ, ਸੰਤੁਸ਼ਟ ਰਹੋ, ਆਪਣੇ ਹੱਥਾਂ ਪੈਰਾਂ ਨਾਲ ਕੰਮ ਕਰੋ, ਮਿਹਨਤ ਕਰੋ, ਤੇ ਕਦੇ ਵੀ ਤੁਹਾਨੂੰ ਇਸ ਤਰ੍ਹਾਂ ਕਰਕੇ ਜ਼ਿੰਦਗੀ ਦੇ ਵਿੱਚ ਹੂੰ ਆਉਂਦੀ ਕਿਸੇ ਚੀਜ਼ ਟੋਟ ਨਹੀਂ ਆਊਗੀ।
ਹਾਂਜੀ। ਤੋਟ ਨਹੀਂ ਆਉਂਦੀ, ਤੋਟ ਆਉਂਦੀ ਨਹੀਂ ਕਿਸੇ ਚੀਜ਼ ਦੀ ਵੀ ਨਹੀਂ ਤੋਟ ਆਉਂਦੀ ਫਿਰ। ਹਾਂਜੀ।
ਤੇ ਇੱਦਾਂ ਹੀ ਆ ਬਸ। ਇਹ ਤਾਂ ਆਪਾਂ ਤਾਂ ਇਹੀ ਕਵਾਂਗੇ ਹਰ ਇੱਕ ਨੂੰ ਵੀ ਜੋ ਵੀ ਮਹਾਰਾਜ ਨੇ ਦਿੱਤਾ ਦੋਸਤੋ, ਉਹਦੇ ਵਿੱਚ ਖੁਸ਼ ਰਹਿਣਾ ਸਿੱਖੋ, ਸਬਰ ਸੰਤੋਖ ਕਰਨਾ ਸਿੱਖੋ ਤੇ ਮਾਲਕ ਦਾ ਸ਼ੁਕਰਾਨਾ ਕਰਨਾ ਸਿੱਖੋ।
ਹਮ
ਜੇ ਆਪਾਂ ਆਪਣੇ ਵਿੱਚ ਸਬਰ ਆ, ਪੇਸ਼ਨ ਆ, ਤੇ ਆਪਾਂ ਮਹਾਰਾਜ ਦਾ ਸ਼ੁਕਰਾਨਾ ਕਰਦੇ ਆ।
ਹਮ
ਤੇ ਸ਼ੁਕਰਾਨੇ ਦੇ ਵਿੱਚ ਬਹੁਤ ਕੁਛ ਆ। ਜੇ ਅਸੀਂ ਸ਼ੁਕਰਾਨਾ ਕਰਾਂਗੇ ਤੇ ਸਾਨੂੰ ਕੋਈ ਦੁੱਖ ਤਕਲੀਫ ਵੀ ਨਹੀਂ ਆਉਣੀ।
ਹਮ
ਕਈ ਵਾਰੀ ਸਾਨੂੰ ਕੋਈ ਦੁੱਖ ਤਕਲੀਫ ਇੱਦਾਂ ਦਾ ਆ ਜਾਂਦਾ ਆ ਕਿ ਅਸੀਂ ਉਸ ਟਾਈਮ ਹੀ ਉਸ ਮਾਲਕ ਨੂੰ ਯਾਦ ਕਰਦੇ ਹਾਂ, ਹਨਾ, ਵੀ ਅੱਜ ਸਾਡੇ 'ਤੇ ਭੀੜ ਪਈ ਆ, ਸਾਡੇ 'ਤੇ ਦੁੱਖ ਆ, ਤਾਂ ਹੀ ਅਸੀਂ ਉਹਨੂੰ ਨੇੜੇ ਮਤਲਬ ਯਾਦ ਕਰਨਾ ਹੈ।
ਹਮ
ਜਦੋਂ ਦੁੱਖ ਆਉਂਦਾ ਅਸੀਂ ਉਹਦੇ ਨੇੜੇ ਉਦੋਂ ਜ਼ਿਆਦਾ ਹੁੰਦੇ ਹਾਂ, ਸੁੱਖਾਂ 'ਚ ਨਹੀਂ ਹੁੰਦੇ।
ਹਮ
ਤੇ ਪਰ ਜੇ ਅਸੀਂ ਸੁੱਖ ਦੇ ਵਿੱਚ ਹੀ ਉਹਨੂੰ ਯਾਦ ਕਰੀਏ ਤਾਂ ਉਹਨੇ ਸਾਡੇ ਲਾਗੇ ਦੁੱਖ ਨਹੀਂ ਆਉਣ ਦੇਣੇ।
ਹਮ
ਤੇ ਇਸ ਕਰਕੇ ਆਪਾਂ ਨੂੰ ਸਬਰ ਸੰਤੋਖ ਦੇ ਵਿੱਚ ਰਹਿ ਕੇ ਉਹਦੀ ਰਜ਼ਾ ਦੇ ਵਿੱਚ ਰਹਿਣਾ ਚਾਹੀਦਾ ਆ।
ਹਮ
ਤੇ ਜੇ ਸਬਰ ਸੰਤੋਖ ਆ, ਸੰਤੁਸ਼ਟੀ ਆ, ਤੇ ਸਾਰਾ ਕੁਛ ਹੀ ਆ, ਜ਼ਿੰਦਗੀ ਦੀ ਹਰ ਇੱਕ ਖੁਸ਼ੀ ਨੂੰ ਆਪਾਂ ਹਾਸਲ ਕਰ ਸਕਦੇ ਹਾਂ, ਅੱਗੇ ਵੱਧ ਸਕਦੇ ਹਾਂ, ਹਨਾ।
ਹਾਂਜੀ, ਇਹ ਤਾਂ ਜਿੰਨਾ ਆਪਾਂ ਆਪਣੇ ਵਧਾਈ ਜਾਵਾਂਗੇ ਉਨੀਆਂ ਜਿਹੜੀਆਂ ਵਧੀ ਜਾਊਗਾ, ਉਨੀਆਂ ਵਧੀ ਜਾਂਦੀਆਂ।
ਹਾਂਜੀ। ਇੱਛਾਵਾਂ ਉਨੀਆਂ ਵੱਧਦੀਆਂ ਰਹਿੰਦੀਆਂ ਆ। ਹਾਂਜੀ।
ਇਹਨਾਂ ਨੂੰ ਲਗਾਮ ਦਿਓ, ਇਹ ਤਾਂ ਬੇਲਗਾਮ ਘੋੜਾ ਹੁੰਦਾ ਇੱਛਾਵਾਂ ਨੇ ਜਿਹੜੀਆਂ, ਇਹਨਾਂ ਨੂੰ ਲਗਾਮ ਦਿਓ ਤੇ ਉੱਥੇ ਟਿਕਾਓ ਜਿੱਥੇ ਅਸੀਂ ਖੜੇ ਹਾਂ।
ਹਾਂ। ਹਾਂਜੀ।
ਜਿੱਥੇ ਅਸੀਂ ਖੜੇ ਹਾਂ ਉਦੋਂ ਵਧੀਆ ਜਗ੍ਹਾ ਕੋਈ ਨਹੀਂ ਹੋ ਸਕਦੀ, ਕਿਉਂਕਿ ਜੇ ਆਪਾਂ ਸਬਰ ਨਾਲ ਨਹੀਂ ਨਾ ਚੱਲਦੇ ਤਾਂ ਇੰਨੇ ਪੈਸੇ ਹੀਰੇ ਜਵਾਹਰਾਤ ਮੋਤੀਆਂ ਦੇ ਨਾਲ ਇਹ ਤਾਂ ਰਾਜੇ ਮਹਾਰਾਜੇ ਵੀ ਨਹੀਂ ਖੁਸ਼ ਰਹੇ ਹੈਗੇ। ਉਦੋਂ ਬਾਅਦ ਸਾਡੇ ਕੋਲ ਕਦੇ ਹੋ ਵੀ ਨਹੀਂ ਸਕਦਾ ਜੇ ਅਸੀਂ ਉਦਾਹਰਨ ਨਹੀਂ ਲੈਣੀ ਹੋਵੇ।
ਹਾਂਜੀ।
ਹੁਣ ਫਰਜ਼ ਕਰੋ, ਕਹਿੰਦੇ ਨਾ ਵੀ ਇੱਕ ਰਾਜਾ ਸੀ, ਉਹਨੂੰ ਉਹ ਬਹੁਤ ਸੰਤੁਸ਼ਟ ਅਸੰਤੁਸ਼ਟ ਰਹਿੰਦਾ ਸੀਗਾ, ਉਹਨੂੰ ਕਿਤੇ ਰਾਤ ਨੂੰ ਨੀਂਦ ਨਹੀਂ ਸੀ ਆਉਂਦੀ, ਬੇਚੈਨ ਰਹਿੰਦਾ ਸੀਗਾ।
ਹਾਂਜੀ। ਹੂੰ। ਹੂੰ।
ਉਹਨੂੰ ਆਪਣੇ ਕੋਲ ਜੋ ਵੀ ਸੀਗਾ ਉਹਦਾ ਕੋਈ ਖੁਸ਼ੀ ਨਹੀਂ ਸੀ।
ਹੂੰ।
ਉਹਨੇ ਕਿਸੇ ਨੂੰ ਕਿਹਾ ਵੀ ਮੈਨੂੰ ਸੰਤੁਸ਼ਟੀ ਨਹੀਂ ਆਉਂਦੀ ਹੈਗੀ, ਮੈਂ ਕੀ ਕਰਾਂ?
ਹੂੰ।
ਉਹ ਕਿਸੇ ਨੇ ਦੱਸਿਆ ਵੀ ਤੂੰ ਵੀ ਕਿਸੇ ਫਕੀਰ ਕੋਲ ਜਾ। ਫਕੀਰ ਨੇ ਕਿਹਾ ਵੀ ਤੂੰ ਇਉਂ ਕਰ ਵੀ ਜਿਹੜਾ ਕੋਈ ਤੇਰੇ ਰਾਜ ਦੇ ਵਿੱਚ ਸਭ ਤੋਂ ਵੱਧ ਖੁਸ਼ ਬੰਦਾ, ਤੂੰ ਉਹਦਾ ਝੱਗਾ ਲੈ ਕੇ ਪਾ ਲਾ। ਉਹ ਕਹਿੰਦਾ ਇਹ ਕਿਹੜੀ ਵੱਡੀ ਗੱਲ ਆ।
ਹੂੰ।
ਵਜ਼ੀਰ ਨੂੰ ਲਿਆ, ਹੋਰਨਾਂ ਨੂੰ ਲਿਆ, ਲੈ ਕੇ ਘੋੜੇ ਤੇ ਚੜ੍ਹ ਗਿਆ। ਜਦੋਂ ਬਾਹਰ ਨਿਕਲਿਆ ਆਪਦੇ ਰਾਜ ਤੋਂ ਤਾਂ ਉੱਥੇ ਇੱਕ ਬੰਦਾ ਬਹੁਤ ਹੱਸਦਾ, ਆਪਦੇ ਛੋਟੇ ਜਿਹੇ ਬੱਚੇ ਨਾਲ ਇੰਨਾ ਹੱਸਦਾ, ਇੰਨਾ ਖੁਸ਼ ਆ।
ਹੂੰ।
ਉਹਨੇ ਸੋਚਿਆ, ਉਹ ਕਹਿੰਦਾ ਹੁਣ ਇਹ ਤੋਂ ਲਊਂਗਾ ਝੱਗਾ, ਇਹਦਾ ਝੱਗਾ ਲੈ ਕੇ ਪਾਊਂਗਾ, ਫੇਰ ਮੈਨੂੰ ਵੀ ਖੁਸ਼ੀ ਮਿਲੂ।
ਹੂੰ। ਹੂੰ।
ਉਹਨੇ ਜਦ ਉਹਦੇ ਕੋਲ ਗਿਆ ਤਾਂ ਉਹ ਕਹਿੰਦਾ ਵੀ ਮਹਾਰਾਜ ਤੁਸੀਂ ਮੇਰੇ ਕੋਲ ਕਿਵੇਂ ਆ? ਉਹ ਕਹਿੰਦਾ ਕਿ ਵੀ ਮੈਂ ਭਾਈ ਤੇਰਾ ਝੱਗਾ ਲੈਣਾ ਵਾ।
ਹੂੰ। ਹੂੰ।
ਉਹ ਅੱਗੋਂ ਕਹਿੰਦਾ ਕਹਿੰਦਾ ਮੇਰੇ ਕੋਲ ਤਾਂ ਝੱਗਾ ਹੀ ਹੈ ਨਹੀਂ।
ਹੂੰ।
ਤੁਸੀਂ ਸੋਚੋ ਇੱਕ ਬੰਦੇ ਕੋਲ ਪਾਉਣ ਲਈ ਝੱਗਾ ਨਹੀਂ, ਪਰ ਉਹ ਖੁਸ਼ ਆ।
ਹੂੰ।
ਇਹਦਾ ਮਤਲਬ ਤਾਂ ਇਹ ਹੈ ਵੀ ਸਬਰ ਨਾਲ ਬੰਦੇ ਨੂੰ ਸੰਤੁਸ਼ਟੀ ਵੀ ਆ, ਸੰਤੁਸ਼ਟੀ ਨਾਲ ਸਾਨੂੰ ਖੁਸ਼ੀ ਆ।
ਹੂੰ।
ਜੇ ਅਸੀਂ ਦੋ ਚੀਜ਼ਾਂ ਨੂੰ ਅਪਣਾ ਲਈਏ ਸਾਡੀ ਜ਼ਿੰਦਗੀ ਸਵਰਗ ਬਣ ਜਾਊਗੀ।
ਹੂੰ, ਇਹ ਤਾਂ ਹੈ ਹੀ ਹੈ। ਤੇ ਦੋਸਤੋ, ਅੱਜ ਦੀ ਗੱਲਬਾਤ ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਜ਼ਰੂਰ ਦੱਸਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।
ਤੇ ਬਾਕੀ ਸਬਰ ਕਰਨਾ ਸਿੱਖੋ, ਕਿਸੇ ਦੇ ਮਗਰ ਨਹੀਂ ਲੱਗਣਾ ਚਾਹੀਦਾ। ਜੋ ਵੀ ਆਪਣੀ ਆਮਦਨੀ ਆ ਉਹਦੇ ਅਕੋਰਡਿੰਗ ਆਪਾਂ ਨੂੰ ਖਰਚੇ ਕਰਨੇ ਚਾਹੀਦੇ ਆ। ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ, ਸਿਆਣਿਆਂ ਦੇ ਕਹਿਣ ਦੀ ਗੱਲ ਆ ਜਿਹੜੀ। ਜੇ ਆਪਾਂ ਚਾਦਰ ਦੇਖ ਕੇ ਪੈਰ ਪਸਾਰਾਂਗੇ ਤੇ ਆਪਾਂ ਹਮੇਸ਼ਾ ਖੁਸ਼ ਰਵਾਂਗੇ, ਆਪਾਂ ਫਜ਼ੂਲ ਖਰਚਿਆਂ ਤੋਂ ਵੀ ਬਚੇ ਰਵਾਂਗੇ।
ਹਾਂਜੀ। ਹਾਂਜੀ।
ਜੇ ਸਾਡੇ 'ਚ ਮ- ਮਤਲਬ ਫ- ਫਜ਼ੂਲ ਖਰਚੀ ਦੀ ਸਾਨੂੰ ਆ ਜੂਗੀ ਨਾ ਵੀ ਕਰਨ ਤੋਂ ਰੋਕਣ ਤੋਂ, ਫਜ਼ੂਲ ਖਰਚੀ ਨੂੰ ਅਸੀਂ ਰੋਕ ਲਵਾਂਗੇ ਤੇ ਸਾਨੂੰ ਸਬਰ ਵੀ ਆ ਜਾਣਾ, ਸਬਰ ਦੇ ਨਾਲ ਹੀ ਸਾਰਾ ਕੁਝ ਹੋ ਜਾਂਦਾ ਆ।
ਹਾਂਜੀ।
ਤੇ ਜੇ ਸੰਤੁਸ਼ਟੀ ਆ, ਸਾਡਾ ਲਾਲਚ ਖਤਮ ਹੋ ਜਾਣਾ ਜੇ ਸਾਡਾ ਮਨ ਸੰਤੁਸ਼ਟ ਆ ਤਾਂ। ਤੇ ਬਸ ਸਾਡਾ ਅਸੀਂ ਇੰਨਾ ਹੀ ਕਹਿਣਾ ਚਾਹੁੰਦੇ ਆ, ਸਬਰ ਤੇ ਸੰਤੁਸ਼ਟੀ ਜਿਹੜੀ ਆ ਜ਼ਿੰਦਗੀ ਦਾ ਅਹਿਮ ਹਿੱਸਾ ਆ, ਇਹਨੂੰ ਆਪਣੇ ਤੇ ਹਾਵੀ ਨਾ ਹੋਣ ਦਿਓ ਤੇ ਸਬਰ ਦੇ ਵਿੱਚ ਰਹਿ ਕੇ ਮਾਲਕ ਦਾ ਸ਼ੁਕਰਾਨਾ ਕਰੋ ਤੇ ਉਹਦੀਆਂ ਖੁਸ਼ੀਆਂ ਹਾਸਲ ਕਰੋ। ਤੇ ਸਾਡੀ ਜੇ ਤੁਹਾਨੂੰ ਗੱਲਬਾਤ ਵਧੀਆ ਲੱਗਦੀ ਆ ਜਾਂ ਵਧੀਆ ਲੱਗੀ ਆ ਤੇ ਸਾਨੂੰ ਤੁਸੀਂ ਆਪਣੇ ਸੁਝਾਅ ਜ਼ਰੂਰ ਦੱਸਣੇ ਤੇ ਆਪਾਂ ਮਿਲਦੇ ਆ ਫਿਰ ਅਗਲੇ podcast ਵਿੱਚ।
ਸਾਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਹਾਂਜੀ ਹਾਂਜੀ
ਹਾਂਜੀ, ਇੰਨੀ ਕਹਿ ਕੇ ਜੀ ਸਮਾਪਤੀ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮਿਲਦੇ ਆਪਾਂ ਅਗਲੇ podcast ਵਿੱਚ।